ਚੰਗਾ ਭਲਾ ਇੱਕ ਪਰਿਵਾਰ ਰਾਤ ਨੂੰ ਰੋਟੀ ਖਾ ਕੇ ਸੌਂਦਾ ਤਾਂ ਤੜਕਸਾਰ ਉਹਨਾਂ ਦੀ ਅੱਖ ਨਹੀਂ ਖੁੱਲਦੀ, ਜਿਸ ਤੋਂ ਬਾਅਦ ਬਾਕੀ ਜੀਆਂ ਦੇ ਭਾਅ ਦੀ ਬਣ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਮਾਮਲਾ ਫੂਡ ਪੋਇਜ਼ਨਿੰਗ ਦਾ ਦੱਸਿਆ ਜਾ ਰਿਹਾ ਹੈ। ਤਾਂ ਬੱਲੂਆਣਾ ਦੇ ਧਰਾਂਗਵਾਲਾ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਜੀਆਂ ਦੇ ਮੁਤਾਬਿਕ ਉਹਨਾਂ ਦਾ ਪਰਿਵਾਰ ਚੰਗਾ ਭਲਾ ਰੋਟੀ ਖਾ ਕੇ ਸੁੱਤਾ ਸੀਗਾ। ਵੇਸਣ ਦੇ ਵੜਿਆਂ ਦੀ ਸਬਜ਼ੀ ਬਣਾਈ ਸੀ, ਪੂਰੇ ਪਰਿਵਾਰ ਨੇ ਖਾਧੀ ਤੇ ਉਸ ਤੋਂ ਬਾਅਦ ਚਾਰ ਮੈਂਬਰ ਜਿਹੜੇ ਨੇ ਉਹ ਤੜਕਸਾਰ ਨਹੀਂ ਉੱਠਦੇ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਬੇਹੋਸ਼ ਹੋਏ ਪਏ ਨੇ। ਉਸ ਤੋਂ ਬਾਅਦ ਬਾਕੀ ਜੀਆਂ ਦੇ ਵੱਲੋਂ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਦੱਸਿਆ ਕਿ ਫੂਡ ਪੋਇਜ਼ਨਿੰਗ ਦਾ ਮਾਮਲਾ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਅਚਾਨਕ ਬੇਹੋਸ਼ ਹੋ ਜਾਂਦੇ ਨੇ ਚਾਰ ਜੀ, ਉਸ ਤੋਂ ਬਾਅਦ ਬਾਕੀ ਜੀਆਂ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਉਧਰ ਕਈ ਵੀ ਕਈਆਂ ਦਾ ਕਿਹਾ ਜਾ ਰਿਹਾ ਕਿ ਦੋ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਚਾਰ ਜਣੇ ਜਿਹੜੇ ਨੇ ਉਹ ਇੱਥੇ ਭਰਤੀ ਹੋਏ ਸੀਗੇ। ਤਾਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਿਹਾ। ਤਾਂ ਇਸ ਬਾਬਤ ਕੀ ਕੁਝ ਕਿਹਾ, ਅ, ਕਿਸ ਕਰਕੇ ਪੂਰੀ ਘਟਨਾ ਵਾਪਰੀ ਹੈ, ਡਾਕਟਰਾਂ ਦਾ ਕੀ ਕਹਿਣਾ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੈ ਜੀ।
ਹਾਂਜੀ, ਮੈਂ ਇਨਸਾਫ ਸ਼ਰਮਾ ਜੀ, ਸਿਵਲ ਹਸਪੀਟਲ ਤੋਂ ਐਮਰਜੈਂਸੀ ਤੋਂ। ਇੱਕ ਪੇਸ਼ੈਂਟ ਸਾਡੇ ਕੋਲ ਆਏ ਚਾਰ ਧਰਾਂਗ ਵਾਲੇ ਦੇ। ਰਾਤ ਨੂੰ ਕੁਛ ਉਹਨਾਂ ਨੇ ਰੋਟੀ ਖਾਧੀ ਸੀ, ਉਸ ਤੋਂ ਬਾਅਦ ਉਹ ਫੂਡ ਪੁਆਇਜ਼ਨਿੰਗ ਦਾ ਕੇਸ ਹੈ ਸਾਡੇ ਕੋਲ, ਜਿਨ੍ਹਾਂ ਦੀ ਰਿਪੋਰਟ ਅਸੀਂ ਥਾਣੇ ਕਰਤੀ ਹੈ ਤੇ ਫਸਟ ਏਡ ਦੇਤੀ ਉਹਨਾਂ ਨੂੰ ਤੇ ਉਹਨਾਂ ਦੇ ਚੈਸਟ ਵਗੈਰਾ ਸੈਂਪਲ ਵਗੈਰਾ ਭੇਜੇ ਹੈ।
क्या नाम है आपका?
मेरा नाम पूजा है, मेरी बहन का नाम सुमन है और मेरे दादा दादाजी हैं। दादाजी का नाम नंदराम और दादी जी का नाम रानी है। हम रात को बेसन गट्टे की सब्जी खाकर सोए थे। सुबह हमें उठाने गया हमारी से।
तो कुछ लगा नहीं था? तभी नहीं लगा जब कुछ खाया था भी कुछ?
नहीं, तभी कुछ नहीं लगा था। आराम से खाना खाया और सो गए।
किस चीज़ की सब्जी थी?
बेसन गट्टे की सब्जी थी।
किसने बनाई थी?
सिस्टर ने बनाई थी, मैंने रोटी बनाई थी।
ठीक है, उसमें कुछ निकला नहीं? कोई चेक वगैरह नहीं किया था?
नहीं।
उस वक्त क्या हुआ था आप लोगों को जब खा खाना खा लिया जब?
कुछ नहीं। कुछ नहीं हुआ, आराम से खाना खा लिया, पानी पी लिया, टीवी देखकर सो गए।
ठीक है, फिर सुबह कैसे पता लगा?
कुछ नहीं हुआ ही नहीं, सदा सोते हुए से सो गए।
अच्छा, सोते ही रह गए। ठीक।
ਜੈਲਾ ਰਾਮ।
ਕਿਹੜਾ ਪਿੰਡ ਹੈ?
ਧਰਾਣ ਵਾਲਾ ਹੋ ਗਿਆ। ਤਾਂ ਰਾਤ ਨੂੰ ਸਬਜ਼ੀ ਰੋਟੀ ਖਾ ਕੇ ਸੋਏ ਹੈ।
ਹੂੰ।
ਬੇਸਣ ਕੀ ਬੜਿਆ ਸੀ ਬਣਾ ਕੇ ਰੱਖੀ ਬਣਾਈ।
ਵਜੇ ਉੱਥੇ?
ਸੁਬਹ ਉਠਾਣ ਲੱਗੇ, ਉਦੋਂ ਵੀ ਉੱਠੇ ਨਹੀਂ ਗਏ, ਸਦਾ ਉੱਠ ਖੜਦੇ ਹੈ ਬਿਨ ਉੱਠੇੜਾ ਕੋਈ ਨਹੀਂ ਦਾ।
ਹੂੰ।
ਫਿਰ ਅਠ ਗੁੱਡੀ ਆਈ ਦੀ ਸਹੀਦਾਰੀ ਬਾ ਕੁਦਰਤੀ ਮਿਲਣ ਗਈ ਮਾਂ ਕਨੇ ਜਨਾ ਅੱਗੇ ਉੱਠੇੜਾ ਹੀ ਕੋਈ ਨਹੀਂ।
ਹੂੰ।
ਇਹ ਚਾਰ ਜਣਾ।
ਹੂੰ। ਕਰਦੇ ਹੂੰ।
ਹਾਂ।
ਉਹਨਾਂ ਨੂੰ
ਉਲਟੀ ਤਾਂ ਸੁਬਹ ਆਈ ਉਲਟੀ, ਫਿਰ ਨਿੰਬੂ ਨੰਬੂ ਦਿਓ, ਟੀਕਾ ਡਾਕਟਰ ਨੇ ਬੁਲਾਇਆ, ਟੀਕਾ ਟਾਕਾ ਲਗਵਾਇਆ।
ਮੈਂ ਐਸਏ ਕੁਲਦੀਪ ਸਿੰਘ, ਥਾਣਾ ਸਦਰ ਅਬੋਹਰ ਤੋਂ। ਸਰ, ਉਹਨਾਂ ਇੱਕ ਰੁੱਕਾ ਹਾਸਲ ਹੋਇਆ ਧਰੰਗ ਵਾਲੇ ਪਿੰਡ ਦਾ।
ਜੀ।
ਨੰਦ ਰਾਮ ਪੁੱਤਰ ਗੰਗਾ ਜਲ, ਰਾਣੀ ਪਤਨੀ ਗੰਗਾ ਜਲ ਤੇ ਉਹਦੇ ਭਤੀਜੇ ਸੀ, ਬੱਚੇ ਆ ਪੂਜਾ ਤੇ ਇੱਕ ਸੁਮਨ।
ਜੀ।
ਇਹਨਾਂ ਨੇ ਕੋਈ ਵੇਸਣ ਗੱਟਾ ਘਰ ਰਾਤ ਨੂੰ ਬਣਾਇਆ ਸੀ ਖਾਣੇ 'ਚ, ਉਹ ਖਾ ਲਿਆ ਤੇ ਉਦੋਂ ਬਾਅਦ ਇਹ ਤਬੀਅਤ ਖਰਾਬ ਹੋ ਗਈ।
ਜੀ।
ਹੁਣ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਕਰਾਂਗੇ। ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ।
ਮਾਮਲਾ ਠੀਕ ਹੈ।